ਇੱਥੇ ਲਗਾਤਾਰ ਲੰਬੇ ਸਮੇਂ ਤੋਂ ਚੱਲ ਰਹੇ ਮੋਰਚੇ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਔਰ ਜਿਸ ਤਰੀਕੇ ਦੇ ਨਾਲ ਐਸਕੇਐਮ ਨਾਨ ਪੋਲੀਟੀਕਲ ਨੇ ਖਨੌਰੀ ਦੇ ਵਿੱਚ ਚੱਲ ਰਹੇ ਮੋਰਚੇ ਦੇ ਦੌਰਾਨ ਭਾਈ ਸਾਹਿਬ ਭਾਈ ਬਲਦੇਵ ਸਿੰਘ ਵਡਾਲਾ ਜੀ ਜਿਸ ਵੇਲੇ ਸਾਡੇ ਉੱਥੇ ਮੋਰਚੇ ਨੂੰ ਸਮਰਥਨ ਦੇਣ ਦੇ ਲਈ ਜਾਂਦੇ ਸੀ, ਸੰਗਤਾਂ ਨੂੰ ਗੁਰੂ ਚਰਨਾਂ ਦੇ ਨਾਲ ਜੋੜਨ ਦੀ ਇਹਨਾਂ ਨੇ ਲਗਾਤਾਰ ਇੱਕ ਲਹਿਰ ਚਲਾ ਕੇ ਰੱਖੀ ਉੱਥੇ। ਤਾਂ ਉੱਥੇ ਇੱਕ ਗੱਲ ਆਈ ਸੀ ਸਾਹਮਣੇ ਕਿ ਆਹ ਜੋ ਮੋਰਚਾ ਚੱਲ ਰਿਹਾ ਹੈ, ਇਹ ਕਿਸ ਗੱਲ ਨੂੰ ਲੈ ਕੇ ਚੱਲ ਰਿਹਾ ਹੈ। ਸੋਚਿਆ ਕਿ ਐਸਕੇਐਮ ਨਾਨ ਪੋਲੀਟੀਕਲ ਕੋਈ ਕੇਵਲ ਕੱਲਾ ਜੇ ਅਸੀਂ ਕਹੀਏ ਵੀ ਕਿਸਾਨਾਂ ਦੀ ਲੜਾਈ ਹੈ, ਕਿਸਾਨ ਹੋਣ ਦੇ ਨਾਲ ਨਾਲ ਅਸੀਂ ਸਿੱਖੀ ਸਰੂਪ ਵਾਲੇ ਲੋਕ ਹੈ ਤੇ ਸਾਡੇ ਤੇ ਗੁਰੂ ਸਾਹਿਬ ਖੁਦ ਕਹਿ ਕੇ ਗਏ ਨੇ ਕਿ ਇਹ ਜਾਗਤ ਜੋਤ ਨੇ, ਜਿਨ੍ਹਾਂ ਦੇ ਅਸੀਂ ਪੈਰੋਕਾਰ, ਜਿਨ੍ਹਾਂ ਦੇ ਅਸੀਂ ਬੱਚੇ ਹਾਂ, ਤਾਂ ਉਹਨਾਂ ਦੇ ਵਿੱਚੋਂ ਸਾਡੀ ਫਿਰ ਇੱਕ ਜ਼ਿੰਮੇਵਾਰੀ ਬਣਦੀ ਸੀ ਸਾਰਿਆਂ ਦੀ ਕਿ ਅੱਜ ਜਿਸ ਗੁਰੂ ਤੋਂ ਅਸੀਂ ਸ਼ਕਤੀ ਲੈ ਕੇ ਜੀਵਨ ਜਿਉ ਰਹੇ ਹਾਂ, ਅਗਰ ਉਸ ਗੁਰੂ ਨੂੰ ਬੱਚਿਆਂ ਦੇ ਹੁੰਦਿਆਂ ਕੋਈ ਉਹਦੀ ਬੇਅਦਬੀ ਕਰੇ, ਕੋਈ ਉਹਦਾ ਨਿਰਾਦਰ ਕਰੇ, ਤਾਂ ਫਿਰ ਬੱਚੇ ਦਾ ਆਪਣੇ ਆਪ ਇੱਕ ਫਰਜ਼ ਬਣ ਜਾਂਦਾ ਹੈ ਕਿ ਉਹ ਨਿਰਾਦਰ ਕਰਨ ਵਾਲਿਆਂ ਦੇ ਖਿਲਾਫ ਡਟ ਕੇ ਖੜੇ। ਸੋ ਉਹਦੇ ਚੋਂ ਅਸੀਂ ਉਸ ਦਿਨ ਇੱਕ ਕਮਿਟਮੈਂਟ ਕੀਤੀ ਸੀ, ਵਾਅਦਾ ਕੀਤਾ ਸੀ ਐਸਕੇਐਮ ਨਾਨ ਪੋਲੀਟੀਕਲ ਨੇ ਕਿ ਜੀ ਵਾਹਿਗੁਰੂ ਕਿਰਪਾ ਕਰੇ, ਅਗਰ ਗੁਰੂ ਨਾਨਕ ਪਾਤਸ਼ਾਹ ਨੇ ਚਾਹਿਆ, ਇਸ ਮੋਰਚੇ ਚੋਂ ਅਸੀਂ ਜਿਉਂਦੇ ਵਾਪਸ ਆਏ ਤਾਂ ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਭਾਈ ਵਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਇਸ ਲੜਾਈ ਨੂੰ ਅੱਗੇ ਤੋਰਾਂਗੇ ਔਰ ਵਾਹਿਗੁਰੂ ਕਿਰਪਾ ਕਰਨ ਸਾਡੇ ਸਾਰੇ ਸਿੱਖ ਜਗਤ ਦੇ ਉੱਤੇ, ਸਾਡੀ ਕੌਮ ਤੇ, ਅਸੀਂ ਇਹਨੂੰ ਜਿੱਤਾਂਗੇ, ਜਿੱਤ ਤੱਕ ਲੈ ਕੇ ਜਾਵਾਂਗੇ। ਅੱਜ ਸਾਡਾ ਇੱਥੇ ਪ੍ਰੈਸ ਕਾਨਫਰੰਸ ਕਰਨ ਦਾ ਜਿਹੜਾ ਮੇਨ ਪਰਪਸ ਹੈ, ਅਸੀਂ ਇਸ ਲਈ ਆਏ ਹਾਂ ਕਿ ਦੇਖੋ, ਇੰਨਾ ਲੰਬਾ ਸਮਾਂ ਹੋ ਗਿਆ ਇੱਕ ਪ੍ਰੋਟੈਸਟ ਚੱਲ ਰਹੇ ਨੂੰ, ਇੱਕ ਅੰਦੋਲਨ ਚੱਲ ਰਿਹਾ। ਉਹ ਅੰਦੋਲਨ ਕਿਉਂ ਚੱਲ ਰਿਹਾ ਹੈ? ਸਵਾਲ ਇਹ ਹੈ ਕਿ 328 ਸਰੂਪ ਗਾਇਬ ਹੋ ਗਏ ਔਰ ਉਹਨਾਂ ਦੀ ਜੋ ਗੱਲ ਨਿਕਲ ਕੇ ਆ ਰਹੀ ਹੈ, ਉਹ ਇਹ ਹੈ ਕਿ ਇੱਕ ਕਮਿਸ਼ਨ ਬਣ ਗਿਆ ਉਸ ਕੁਤਾਹੀ ਦੇ ਖਿਲਾਫ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜਾਗਤ ਜੋਤ ਗੁਰੂ ਹੈ, ਕਿਸੇ ਨੂੰ ਕੋਈ ਅਧਿਕਾਰ ਨਹੀਂ ਕਿ ਉਹਦੇ ਨਾਲ ਕਿਸੇ ਤਰ੍ਹਾਂ ਦੀ ਕੋਈ ਛੇੜਛਾੜ ਕਰੇ, ਕੋਈ ਉਹਦੀ ਬੇਅਦਬੀ ਕਰੇ, ਕਿਸੇ ਨੂੰ ਕੋਈ ਰਾਈਟ ਨਹੀਂ, ਨਾ ਕਿਸੇ ਸਿੱਖ ਨੂੰ, ਨਾ ਕਿਸੇ ਸੰਸਥਾ ਨੂੰ, ਕਿਸੇ ਨੂੰ ਕੋਈ ਰਾਈਟ ਨਹੀਂ।
ਔਰ ਉਹ ਜਿਹੜੇ ਸਰੂਪ ਗਏ, ਸਾਡੇ ਆਮ ਸਿੱਖ ਜਗਤ ਦੇ ਅੰਦਰ ਇੱਕ ਖਦਸ਼ਾ ਹੈ, ਔਰ ਇਕੱਲਾ ਖਦਸ਼ਾ ਨਹੀਂ, ਸਾਡੇ ਨਾਲ ਰੋਜ਼ ਹੋ ਵੀ ਰਹੀਆਂ ਨੇ, ਆਪਾਂ ਦੇਖ ਰਹੇ ਹਾਂ। ਕਦੇ ਗੁਰੂ ਸਾਹਿਬ ਦੇ ਸਰੂਪ ਦੇ ਵਿੱਚੋਂ ਕੁਝ ਅੰਗ ਉੱਥੇ ਖੰਡਾ ਦਿੱਤੇ ਜਾਂਦੇ ਨੇ, ਕਦੇ ਕੁਝ ਉੱਥੇ ਖੰਡਾ ਦਿੱਤੇ ਜਾਂਦੇ ਨੇ, ਕਦੇ ਕਿਤੇ ਉਹਨਾਂ ਦਾ ਨਿਰਾਦਰ ਹੋ ਜਾਂਦਾ, ਕਦੇ ਕਿਤੇ ਉਹਨਾਂ ਦਾ ਨਿਰਾਦਰ ਹੋ ਜਾਂਦਾ ਹੈ। ਤਾਂ ਫਿਰ ਸਾਨੂੰ ਇਹ ਲੱਗਦਾ ਹੈ ਕਿ ਕਿਤੇ ਉਸ ਸਮੇਂ ਇਹ ਸਾਰਾ ਕਿਸੇ ਸਾਜ਼ਿਸ਼ ਦੇ ਤਹਿਤ ਤੇ ਨਹੀਂ ਹੋਇਆ, ਜਾਂ ਨਾਲ ਦੀ ਨਾਲ ਸਾਡੀ ਕੌਮ ਨੂੰ ਇਹ ਵੀ ਇੱਕ ਡਰ ਹੈ ਕਿ ਸ਼੍ਰੋਮਣੀ ਕਮੇਟੀ ਵੱਲੋਂ ਛਾਪੀ ਗਈ ਇੱਕ ਕਿਤਾਬ, ਜਿਹਦੇ ਅੰਦਰ ਹਿੰਦੀ ਦੇ ਵਿੱਚ ਛਾਪੀ ਗਈ ਆ ਕਿਤਾਬ ਉਹ, ਔਰ ਉਹਦੇ ਅੰਦਰ ਸਾਡੇ ਸਤਿਗੁਰਾਂ ਦੇ ਔਰ ਉਹਦੇ ਤੇ ਮੋਹਰ ਸ਼੍ਰੋਮਣੀ ਕਮੇਟੀ ਦੀ ਲੱਗ ਰਹੀ ਹੈ, ਤਾਂ ਸਾਨੂੰ ਇਹ ਖਦਸ਼ਾ ਹੋਰ ਵੀ ਮਤਲਬ ਗਹਿਰਾ ਹੋ ਜਾਂਦਾ ਹੈ, ਗੰਭੀਰ ਹੋ ਜਾਂਦਾ ਹੈ ਕਿ ਕਿਤੇ ਸਾਡੀ ਜਿਸ ਤਰੀਕੇ ਦੇ ਨਾਲ ਉਸ ਕਿਤਾਬ ਦੇ ਵਿੱਚ ਸਤਿਗੁਰਾਂ ਦੇ ਕਰੈਕਟਰ ਦੇ ਉੱਤੇ ਉਂਗਲ ਚੁੱਕੀ ਗਈ ਹੈ, ਕਿਤੇ ਕੱਲ ਨੂੰ ਸਾਡੀ ਉਹ ਗੁਰਬਾਣੀ ਅੱਜ ਇੱਥੇ ਹਾਜ਼ਰੀ ਭਰਨ ਆਏ ਆ। ਅੱਜ ਅਸੀਂ ਪੂਰਨ ਤੌਰ ਦੇ ਉੱਤੇ ਹਾਜ਼ਰੀ ਇਸ ਲਈ ਭਰਨ ਆਏ ਆ ਕਿ ਅਸੀਂ ਕਮਿਟਮੈਂਟ ਕੀਤੀ ਹੈ, ਅਸੀਂ ਇਹਦੇ ਨਾਲ ਭਾਈ ਵਡਾਲਾ ਜੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਔਰ ਅੱਜ ਸਾਰੇ ਦਾ ਸਾਰਾ ਐਸਕੇਐਮ ਨਾਨ ਪੋਲੀਟੀਕਲ ਤੁਹਾਨੂੰ ਖੜਾ ਨਜ਼ਰ ਆ ਰਿਹਾ। ਸਵਾਲ ਇੱਥੇ ਇਹ ਆ ਕਿ ਅਸੀਂ ਮੰਗ ਕੀ ਕਰਦੇ ਹਾਂ, ਅਸੀਂ ਚਾਹੁੰਦੇ ਕੀ ਹਾਂ? ਦੇਖੋ, ਸਵਾਲ ਇਹ ਹੈ ਕਿ ਗੁਰੂ ਗ੍ਰੰਥ ਸਾਹਿਬ ਸਾਡਾ ਫਲਸਫਾ ਹੈ, ਸਾਡਾ ਆਧਾਰ ਹੈ, ਜਿਹਦੇ ਤੋਂ ਅਸੀਂ ਸਮੁੱਚੀ ਕੌਮ ਨੇ ਸੇਧ ਲੈ ਕੇ ਅੱਗੇ ਤੁਰਨਾ ਹੈ। ਔਰ ਜਿਹੜੀ ਸ਼੍ਰੋਮਣੀ ਕਮੇਟੀ ਹੈ, ਸ਼੍ਰੋਮਣੀ ਕਮੇਟੀ ਇੱਕ ਉਹ ਅਦਾਰਾ ਫਿਕਸ ਕੀਤਾ ਗਿਆ, ਬਣਾਇਆ ਗਿਆ ਕੌਮ ਵੱਲੋਂ ਕਿ ਭਾਈ ਇਹ ਗੁਰੂ ਗ੍ਰੰਥ ਸਾਹਿਬ ਜਾਂ ਗੁਰਦੁਆਰਾ ਸਾਹਿਬਾਨਾਂ ਦਾ ਸਾਂਭ ਸੰਭਾਲ ਦੀ ਕੰਮ ਡਿਊਟੀ ਇਹ ਸੰਭਾਲਣਗੇ। ਔਰ ਬੜੇ ਲੋਕਾਂ ਨੇ ਜ਼ੋਰ ਲਾ ਲਾ ਕੇ ਇਹ ਸਾਰਾ ਕੁਝ ਇੱਥੋਂ ਤੱਕ ਪਹੁੰਚਾਇਆ। ਇਹ ਸ਼੍ਰੋਮਣੀ ਕਮੇਟੀ ਐਵੇਂ ਨਹੀਂ ਬਣ ਗਈ, ਇਹ ਵੀ ਵੱਡੀਆਂ ਕੁਰਬਾਨੀਆਂ ਚੋਂ ਨਿਕਲ ਕੇ ਬਣੀ ਹੈ। ਔਰ ਜਿਹੜੀਆਂ ਵੱਡੀਆਂ ਕੁਰਬਾਨੀਆਂ ਦੇ ਕੇ ਜੋ ਕਮੇਟੀ ਬਣੀ, ਕੀ ਉਹ ਕਮੇਟੀ ਦੀ ਅੱਜ ਰਿਸਪੌਂਸਿਬਿਲਟੀ ਨਹੀਂ ਬਣਦੀ ਇਹ ਕਿ ਉਹ ਉਹਨਾਂ ਲੋਕਾਂ ਦੇ ਖਿਲਾਫ ਕਾਰਵਾਈ ਕਰੇ ਜਿਨ੍ਹਾਂ ਦੇ ਖਿਲਾਫ ਕਾਰਵਾਈ ਕਰਨ ਦੇ ਲਈ ਉਸ ਵੇਲੇ ਦੀ ਬਣੀ ਹੋਈ ਕਮਿਸ਼ਨ ਨੇ ਰਿਪੋਰਟ ਦੇਤੀ? ਆਹ ਉਹ ਕਮਿਸ਼ਨ ਦੀ ਰਿਪੋਰਟ ਹੈ, ਲਗਭਗ 1100 ਸਫ਼ਿਆਂ ਦੀ ਰਿਪੋਰਟ ਹੈ ਜੀ ਇਹ। ਔਰ ਇਸ ਰਿਪੋਰਟ ਦੇ ਵਿੱਚ ਇਹ ਸਪਸ਼ਟ ਕਿਹਾ ਗਿਆ ਕਿ ਉਹਨਾਂ ਬੰਦਿਆਂ ਦੇ ਖਿਲਾਫ, ਬੰਦਿਆਂ ਦੇ ਨਾਮ ਮੈਂਸ਼ਨ ਕੀਤੇ ਗਏ ਔਰ ਇਹ ਕਿਹਾ ਕਿ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ ਹੈ, ਪਰਚੇ ਦਰਜ ਹੋਣੇ ਚਾਹੀਦੇ ਨੇ।
ਔਰ ਇਹ ਉਸ ਕਮੇਟੀ ਨੂੰ ਬਣਾਉਣ ਦਾ ਕੀ ਮਤਲਬ, ਉਹ ਕਮਿਸ਼ਨ ਬਣਾਉਣ ਦਾ ਕੀ ਮਤਲਬ, ਜੇ ਉਹਨਾਂ ਦੀ ਗੱਲ ਦੇ ਉੱਤੇ ਗੌਰ ਹੀ ਨਹੀਂ ਕਰਨੀ? ਤੇ ਇਹ ਕਹਿ ਕੇ ਸਾਰ ਦਈਏ ਕਿ ਅਕਾਲ ਤਖਤ ਸਾਹਿਬ ਦਾ ਵੇਰਵਾ ਦੇ ਦੇਣਾ, ਅਸੀਂ ਸਮੁੱਚਾ ਸਿੱਖ ਜਗਤ ਸ੍ਰੀ ਅਕਾਲ ਤਖਤ ਸਾਹਿਬ ਨੂੰ ਨਤਮਸਤਕ ਹਾਂ। ਅਸੀਂ ਉਹਨਾਂ ਦੀ ਸਰਵੋੱਤਮ ਹੋਣ ਦੀ ਜਿਹੜੀ ਹੋਂਦ ਹੈ ਉਹ ਸਾਰੇ ਸਵੀਕਾਰਦੇ ਹਾਂ ਤੇ ਸਾਡੇ ਲਈ ਉਹ ਸੁਪਰੀਮ ਹੈ, ਸੁਪਰੀਮ ਰਹੇਗਾ ਤੇ ਪਹਿਲਾਂ ਵੀ ਸੁਪਰੀਮ ਸੀ। ਲੇਕਿਨ ਸਵਾਲ ਇੱਥੇ ਥੋੜਾ ਜਿਹਾ ਹੀ ਆ ਜਾਂਦਾ ਹੈ ਕਿ ਸ਼੍ਰੋਮਣੀ ਕਮੇਟੀ ਹੈ ਜਿਹੜੀ, ਉਹਨੇ ਆਪਣੀ ਡਿਊਟੀ ਕੀ ਨਿਭਾਈ? ਜੇ ਤਾਂ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਦੇ ਨਾਲ ਕੋਈ ਹੱਥੋਂ ਪਾਈ ਹੋ ਜਾਂਦਾ ਹੈ ਤਾਂ 307 ਦੇ ਮੁਕੱਦਮੇ ਸਾਡੀ ਸ਼੍ਰੋਮਣੀ ਕਮੇਟੀ ਕਰਵਾ ਦਿੰਦੀ ਹੈ ਉਹਦੇ ਤੇ। ਤੇ ਜੇ ਕਿਤੇ ਸਾਡਾ ਗੁਰੂ, ਜਿਹੜਾ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਗੁਰੂ ਤੋਂ ਉੱਪਰ ਤਾਂ ਹੋ ਨਹੀਂ ਸਕਦਾ, ਉਹ ਤਾਂ ਸੁਪਰੀਮ ਹੈ। ਔਰ ਜਿਹੜੇ ਸਾਡੇ ਸੁਪਰੀਮ ਨੇ ਉਹਨਾਂ ਦਾ ਨਿਰਾਦਰ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠਣ ਵਾਲੇ ਲੋਕਾਂ ਵੱਲੋਂ ਅਗਰ ਕਰ ਦਿੱਤਾ ਜਾਂਦਾ ਹੈ ਤਾਂ ਫਿਰ ਸ਼੍ਰੋਮਣੀ ਕਮੇਟੀ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ ਬਜਾਏ ਉਹਨਾਂ ਦੇ ਗੋਂਗਲੂਆਂ ਤੋਂ ਮਿੱਟੀ ਝਾੜ ਰਹੀ ਹੈ। ਸੋ ਇਸ ਕਰਕੇ ਸਾਡੀ ਮੰਗ ਹੈ ਇਹ ਕਿ ਜਿਹੜੀ ਸ਼੍ਰੋਮਣੀ ਕਮੇਟੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਜੋ ਬਣਦੀ ਸੀ, ਜੇਕਰ ਇੱਕ ਪ੍ਰਧਾਨ ਦੀ ਪੱਗ ਉਤਾਰਨ ਦੇ ਤੇ ਇੱਕ ਪ੍ਰਧਾਨ ਦੇ ਨਾਲ ਹੱਥੋਂ ਪਾਈ ਹੋਣ ਤੇ 307 ਵਰਗੇ ਮੁਕੱਦਮੇ ਦਰਜ ਕੀਤੇ ਜਾ ਸਕਦੇ ਆ, ਤਾਂ ਫਿਰ ਕਿਉਂ ਨਹੀਂ ਗੁਰੂ ਸਾਹਿਬ ਦਾ ਨਿਰਾਦਰ ਕਰਨ ਵਾਲਿਆਂ ਦੇ ਖਿਲਾਫ ਇਹ ਮੁਕੱਦਮੇ ਦਰਜ ਕੀਤੇ ਜਾ ਸਕਦੇ? ਔਰ ਇਹ ਇਕੱਲਾ ਨਿਰਾਦਰ ਦੀ ਗੱਲ ਨਹੀਂ ਹੈ, ਇਹਦੇ ਵਿੱਚ ਤਾਂ ਬਹੁਤ ਗੰਭੀਰ ਤੇ ਵੱਡੀ ਗੱਲ ਇਹ ਹੈ ਕਿ ਸਾਡੇ ਸਿੱਖੀ ਸਿਧਾਂਤਾਂ ਨੂੰ, ਸਾਡੇ ਫਲਸਫੇ ਨੂੰ ਤਹਿਸ ਨਹਿਸ ਕਰਨ ਵਾਲੀ ਗੱਲ ਹੈ, ਇਹ ਕੋਈ ਛੋਟੀ ਗੱਲ ਨਹੀਂ ਹੈ। ਔਰ ਸਾਡੇ ਸਤਿਗੁਰਾਂ ਦੇ ਸਰੂਪਾਂ ਦੇ ਸੰਬੰਧ 'ਚ ਮੈਂ ਜੇ ਜ਼ਿਆਦਾ ਗੱਲ ਨਾ ਕਰਦਾ ਹੋਇਆ, ਮੇਰੀ ਇੰਨੀ ਕੁ ਬੇਨਤੀ ਹੈ ਕਿ ਅਸੀਂ ਸਰਕਾਰ ਨੂੰ,
ਯਾਰ, ਇੱਕ ਨੂੰ ਫੋਟੋ ਤੇ ਕਰੀ ਜਗ੍ਹਾ ਹੀ ਨਹੀਂ ਗਈ।
ਪੰਜਾਬ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ ਕਿ ਸਰਕਾਰ ਕਿਰਪਾ ਕਰਕੇ ਉਹਨਾਂ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕਰੇ, ਈਵਨ ਕਿ ਉਹ ਸ਼੍ਰੋਮਣੀ ਕਮੇਟੀ ਦੇ ਉਸ ਸਮੇਂ ਦੇ ਜਿਨ੍ਹਾਂ ਨੇ ਅੱਜ ਤੱਕ ਕੋਈ ਕਾਰਵਾਈ ਨਹੀਂ ਕੀਤੀ, ਉਹਨਾਂ ਦੇ ਖਿਲਾਫ ਵੀ ਮੁਕੱਦਮਾ ਦਰਜ ਕਰੇ, ਜਿਨ੍ਹਾਂ ਦੀ ਇਹ ਜ਼ਿੰਮੇਵਾਰੀ ਬਣਦੀ ਸੀ ਕਿ ਉਹਨਾਂ ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਕਰਵਾਉਣਗੇ। ਅਗਰ ਸਰਕਾਰ ਨੂੰ ਅਸੀਂ 15 ਦਿਨ ਦਾ ਟਾਈਮ ਦਿੰਨੇ ਆ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਮਾਧਿਅਮ ਤੋਂ, ਅਗਰ ਸਰਕਾਰ 15 ਦਿਨ ਦੇ ਅੰਦਰ ਅੰਦਰ ਇਸ ਮਸਲੇ ਦਾ ਹੱਲ ਕਰਦੀ ਹੈ ਤਾਂ ਬਹੁਤ ਧੰਨਵਾਦੀ ਹੋਵਾਂਗੇ ਸਰਕਾਰ ਦੇ। ਅਗਰ ਨਹੀਂ ਤਾਂ ਫਿਰ 15 ਦਿਨ ਤੋਂ ਬਾਅਦ ਅਸੀਂ ਮਜਬੂਰ ਹੋਵਾਂਗੇ ਅਗਲੇ ਸਟੈਪ ਚੱਕਣ ਲਈ। ਫਿਰ ਅਸੀਂ ਇੱਥੇ ਇੱਕ ਸਭਾ ਬੁਲਾਵਾਂਗੇ, ਉਹਦੇ ਵਿੱਚੋਂ ਫਿਰ ਇੱਕ ਚਰਚਾ ਕਰਾਂਗੇ, ਖੁੱਲੀ ਚਰਚਾ ਕਰਾਂਗੇ। ਖੁੱਲੀ ਚਰਚਾ ਕਰਨ ਤੋਂ ਬਾਅਦ ਕੀ ਚਾਹੀਦਾ, ਕਿਹੋ ਜਿਹਾ ਮਸਲੇ ਦਾ ਹੱਲ ਹੋਣਾ ਚਾਹੀਦਾ, ਉਸ ਦੇ ਲਈ ਅਗਲਾ ਸਟੈਪ ਆ ਜਿਹੜਾ ਉਹ ਅਗਲਾ ਪ੍ਰੋਗਰਾਮ ਅਸੀਂ ਉਸ ਪ੍ਰੋਗਰਾਮ ਤੋਂ ਬਾਅਦ ਦੇਵਾਂਗੇ। ਔਰ ਉਹ ਬਾਅਦ ਦੇ ਵਿੱਚ ਸਰਕਾਰ ਫਿਰ ਲਾਅ ਐਂਡ ਆਰਡਰ ਦੀਆਂ ਗੱਲਾਂ ਕਰਦੀ ਹੈ ਕਿ ਦੇਖੋ ਜੀ ਇੱਥੇ ਤਾਂ ਬੜਾ ਇਕੱਠ ਹੋਏਗਾ, ਇੱਥੇ ਲਾਅ ਐਂਡ ਆਰਡਰ the situation ਬਣੇਗੀ। ਸਿੱਖ ਕਦੇ ਵੀ, ਮੈਂ ਇਸ ਕਲੀਅਰ ਕਰ ਦਿਆਂ ਕਿ ਲਾਅ ਐਂਡ ਆਰਡਰ ਨੂੰ ਤੋੜਨ ਵਾਲੇ ਨਹੀਂ ਹੈ। ਇੱਕ ਗੱਲ ਤਾਂ ਮੇਰੀ ਇਹ ਕਲੀਅਰ ਕਰ ਲਿਓ। ਦੂਸਰੀ ਗੱਲ, ਜਿਹੜਾ ਸਾਡੀ ਲੜਾਈ ਹੈ, ਇਹਨੂੰ ਕੱਲਾ ਇਹ ਨਾ ਮੰਨਿਆ ਜਾਏ ਕਿ ਸਿੱਖ ਕੌਮ ਦੀ ਲੜਾਈ ਹੈ। ਸਾਡੀ ਇਹ ਲੜਾਈ ਆ ਪੂਰੇ ਦੇਸ਼ ਲਈ, ਪੂਰੇ ਸਟੇਟ ਲਈ, ਆਪਦੀ ਸੂਬੇ ਲਈ ਔਰ ਆਮ ਮਨੁੱਖਤਾ ਲਈ। ਸਾਡੇ ਸਤਿਗੁਰ ਕਹਿੰਦੇ ਨੇ ਸਭੇ ਸਾਂਝੀ ਵਾਲ ਸਦਾਇਨ ਕੋਈ ਨਾ ਦਿਸੇ ਬਾਹਰਾ ਜੀਓ, ਇਹ ਕਹਿੰਦੇ ਮੇਰੇ ਪਾਤਸ਼ਾਹ। ਤੇ ਜਿਹੜੇ ਇਹ ਕਹਿ ਰਹੇ ਨੇ ਕਿ ਸਭੇ ਸਾਂਝੀ ਵਾਲ ਸਦਾਇਨ, ਸਭੇ ਸਾਂਝੀ ਵਾਲਤਾ ਦੇ ਉੱਤੇ ਪਹਿਰਾ ਦੇਣ ਵਾਲੇ ਨੇ, ਔਰ ਉੱਥੇ ਉਹਨਾਂ ਦੇ ਨਾਲ ਛੇੜਛਾੜ ਕਰਕੇ ਕੌਮ ਨੂੰ ਭੜਕਾਉਣ ਵਾਲੀ ਕੋਈ ਹਰਕਤ ਕਰਕੇ ਕੌਮ ਨੂੰ ਮੁੜ ਦੁਬਾਰਾ ਮਤਲਬ ਅੱਗ ਦੇ ਵਿੱਚ ਝੋਕਣ ਵਾਲੀ ਗੱਲ ਹੈ। ਔਰ ਜਿਹੜੀ ਮਨੁੱਖਤਾ ਦੀ ਆਪਸੀ ਭਾਈਵਾਲਕ ਸਾਂਝ ਹੈ, ਉਹ ਸਾਂਝ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਹੋ ਸਕਦੀਆਂ ਨੇ ਅਗਰ ਉਹ ਸਰੂਪਾਂ ਨੂੰ ਤੁਰੰਤ ਨਹੀਂ ਲੱਭਿਆ ਜਾਂਦਾ। ਔਰ ਉਹ ਤੁਰੰਤ ਉਹਨਾਂ ਸਰੂਪਾਂ ਦੀ ਬਰਾਮਦਗੀ ਹੋਣੀ ਅਤੀ ਜ਼ਰੂਰੀ ਹੈ ਤਾਂ ਕਿ ਸਾਡੀ ਸਰਕਾਰ ਔਰ ਸਾਡੀ ਸ਼੍ਰੋਮਣੀ ਕਮੇਟੀ ਇਹ ਗੱਲ ਲੋਕਾਂ ਦੇ ਸਾਹਮਣੇ ਲਿਆਉਣ ਦੇ ਵਿੱਚ ਸਫਲਤਾ ਦੇਖਦੇ ਹਾਂ ਕੀ ਕਰਦੇ ਨੇ। 15 ਦਿਨ ਦਾ ਸਮਾਂ ਦਿੰਦੇ ਹਾਂ, ਉਸ ਤੋਂ ਬਾਅਦ ਫਿਰ ਸਾਡੇ ਲਈ ਇਹ ਮਜਬੂਰੀ ਹੋਏਗੀ ਕਿ ਅਗਲਾ ਪ੍ਰੋਗਰਾਮ ਦੇਵਾਂਗੇ। ਸਾਡੀ ਮੰਗ ਹੈ ਕਿ ਵਡਾਲਾ ਸਾਹਿਬ ਨੇ ਪਹਿਲਾਂ ਹੀ ਵਡਾਲਾ ਸਾਹਿਬ ਨੇ ਗੱਲਾਂ ਬਾਤਾਂ ਸਰਕਾਰਾਂ ਤੱਕ ਪਹੁੰਚਾ ਦਿੱਤੀਆਂ ਨੇ। ਆਹ ਦੇਖੋ, ਆ ਪੰਜਾਬ ਸਰਕਾਰ ਤੱਕ ਇਹ ਮੈਸੇਜ ਪਹੁੰਚ ਚੁੱਕਿਆ ਕਿ ਭਾਈ ਆ ਟੋਟਲ ਜੋ ਇਸ ਕਮਿਸ਼ਨ ਨੇ ਕਿਹਾ, ਜੋ ਇਹਨਾਂ ਰਿਪੋਰਟਾਂ 'ਚ ਆਇਆ, ਉਹਦਾ ਟੋਟਲ ਵੇਰਵਾ ਦੇ ਕੇ ਦੱਸ ਦਿੱਤਾ ਗਿਆ ਸਰਕਾਰ ਨੂੰ। ਔਰ ਨਾਲ ਦੀ ਨਾਲ ਸ਼੍ਰੋਮਣੀ ਕਮੇਟੀ ਵੀ ਭੁਲੇਖੇ 'ਚ ਨਾ ਰਹੇ ਵੀ ਸਾਨੂੰ ਤਾਂ ਪਤਾ ਨਹੀਂ। ਪਹਿਲੀ ਤਾਂ ਗੱਲ ਹੈ ਕਿ ਕਮਿਸ਼ਨ ਬਣਿਆ ਕਿ ਸ਼੍ਰੋਮਣੀ ਕਮੇਟੀ ਨੂੰ ਆਪ ਨੂੰ ਸਾਰਾ ਧਿਆਨ ਹੈ, ਪਰ ਫਿਰ ਵੀ ਮੈਂ ਕਹਾਂਗਾ ਕਿ ਸ਼੍ਰੋਮਣੀ ਕਮੇਟੀ ਤੱਕ ਵੀ ਇਹ ਪੱਤਰ ਪਹੁੰਚਾਇਆ ਗਿਆ। ਸੋ ਇਸ ਕਰਕੇ ਇਹਨਾਂ ਵੱਲੋਂ ਦਿੱਤੀ ਹੋਈ ਇਸ ਪੱਤਰ, ਇਸ ਸ਼ਿਕਾਇਤ ਦੇ ਆਧਾਰ ਦੇ ਉੱਤੇ ਸਰਕਾਰ ਕਾਰਵਾਈ ਕਰੇ ਤਾਂ ਕਿ ਲੋਕਾਂ ਨੂੰ, ਸਿੱਖਾਂ ਨੂੰ, ਆਪਸੀ ਸਾਰੇ ਸਮਾਜ ਨੂੰ, ਹਿੰਦੂ, ਮੁਸਲਮ, ਸਿੱਖ, ਈਸਾਈ, ਸਾਰੇ ਭਾਈਚਾਰਕ ਸਾਂਝ ਉਵੇਂ ਜਿਵੇਂ ਬਹਾਲ ਰੱਖ ਸਕਣ। ਕਿਸੇ ਦੀ ਏਕਤਾ ਦੇ ਵਿੱਚ, ਕਿਸੇ ਦੇ ਪ੍ਰੇਮ ਪਿਆਰ ਦੇ ਵਿੱਚ, ਸਭੇ ਸਾਂਝੀ ਵਾਲਤਾ ਦੇ ਸੁਨੇਹੇ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਕੁੜੱਤਣ ਨਾ ਆਵੇ, ਇਹ ਅਤੀ ਜ਼ਰੂਰੀ ਹੈ। ਉਹਨਾਂ ਸਰੂਪਾਂ ਦੀ ਪੜਤਾਲ ਕਰਕੇ ਉਹਨਾਂ ਨੂੰ ਸਿੱਖ ਜਗਤ ਦੇ, ਕੌਮ ਦੇ ਹੱਥਾਂ ਦੇ ਵਿੱਚ ਸੌਂਪਣ ਦੀ।
ਪ੍ਰਧਾਨ ਜੀ, ਕਮਿਸ਼ਨ ਨੇ ਕਿਹਨਾਂ ਦਾ ਨਾਮ ਜ਼ਿਕਰ ਕੀਤਾ ਹੈ ਕਿ ਰਿਪੋਰਟ ਵਿੱਚ ਕਿ ਉਹਨਾਂ ਦੇ FIR ਹੋਣੀ ਚਾਹੀਦੀ ਹੈ?
ਮੈਂ ਇੱਕ ਬੇਨਤੀ ਕਰਾਂ, ਉਹਦੇ ਵਿੱਚ ਆ ਉਹਨਾਂ ਬੰਦਿਆਂ ਦੇ ਨਾਮ ਮੈਂਸ਼ਨ ਨੇ,
ਕੀ ਬੋਲ ਕੇ ਦੱਸ।
ਇਹ ਤੁਹਾਨੂੰ ਦੇ ਦਿੰਦੇ ਆ। ਵਡਾਲਾ ਸਾਹਿਬ ਮਤਲਬ ਵੀ ਕਹਿ ਵੀ ਦੇਣਗੇ, ਉਹ ਕਾਪੀਆਂ ਵੀ ਅਸੀਂ ਪ੍ਰੋਵਾਈਡ ਕਰਵਾ ਦਿਆਂਗੇ।
ਪ੍ਰੈਸ ਨੂੰ ਦੇ ਦਿਓ। ਪ੍ਰੈਸ ਨੂੰ ਦੇ ਦਿਓ। ਪ੍ਰਧਾਨ ਜੀ, ਤੁਸੀਂ ਗੱਲ ਕੀਤੀ ਪੰਜਾਬ ਸਰਕਾਰ ਦੀ, ਬਰਗਾੜੀ ਤੇ ਬਹਿਬਲ ਕਲਾਂ ਦਾ ਇਨਸਾਫ ਅਜੇ ਤੱਕ ਨਹੀਂ ਮਿਲਿਆ। ਕੀ ਤੁਸੀਂ ਉੱਥੇ ਵੀ ਮੋਰਚੇ ਲਾਉਂਗੇ?
ਦੇਖੋ, ਸਵਾਲ ਕੀ ਹੈ?
ਸਰਕਾਰ ਕੋਲੋਂ ਕੀ ਆਸ ਕਰਦੇ ਹੋ ਵੀ ਇੱਥੇ ਮਿਲ ਜਾਏਗਾ?
ਸਵਾਲ ਇਹ ਹੈ ਕਿ ਇੱਥੇ FIR ਦਰਜ ਕਰਨ ਦਾ ਮੈਸੇਜ ਮਿਲਿਆ ਹੋਇਆ ਹੈ ਸਰਕਾਰ ਨੂੰ ਇਸ ਰਿਪੋਰਟ ਦੇ ਰਾਹੀਂ।
ਸਾਹਮਣੇ ਘੁਮਾ ਦਿਓ।
ਅਗਰ ਇਹਦੇ ਰਾਹੀਂ ਮੈਸੇਜ ਮਿਲ ਚੁੱਕਿਆ ਸਰਕਾਰ ਨੂੰ ਤਾਂ ਉਹਦੀ ਜ਼ਿੰਮੇਵਾਰੀ ਬਣਦੀ ਹੈ। ਰਹਿ ਗਈ ਗੱਲ ਬਰਗਾੜੀ ਜਾਂ ਦੂਸਰਾ, ਮੈਂ ਇੱਕ ਬੇਨਤੀ ਕਰਾਂ,
ਯਾਰ ਭਾਈ।
ਸਾਡਾ ਇੱਕ ਸਿੰਘ ਟਾਵਰ ਤੇ ਬੈਠਾ ਹੈ, ਲੰਬੇ ਸਮੇਂ ਤੋਂ ਬੈਠਾ ਹੈ। ਕਾਹਦੇ ਲਈ? ਕਿ ਇੱਕ ਐਕਟ ਬਣਾਇਆ ਜਾਏ, ਇੱਕ ਕਾਨੂੰਨ ਬਣਾਇਆ ਜਾਏ ਜਿਹਦੇ ਨਾਲ ਕਿਸੇ ਵੀ ਧਾਰਮਿਕ ਗ੍ਰੰਥ ਤੇ ਧਾਰਮਿਕ ਸਥਾਨਾਂ ਦੀ ਬੇਅਦਬੀ ਕਰਨ ਵਾਲਿਆਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਹੋਵੇ। ਲੇਕਿਨ ਸਵਾਲ ਇਹ ਦੇਖੋ, ਕੱਲ ਇਹਨਾਂ ਦਾ ਇੱਕ ਮੰਤਰੀ ਬੋਲ ਰਿਹਾ ਸੀ, ਕਹਿੰਦਾ 70 ਸਾਲ ਹੋ ਗਏ ਕਿਸੇ ਨੇ ਨਹੀਂ ਬਣਾਇਆ, ਅਸੀਂ ਆਏ ਤਾਂ ਬਣਾ ਰਹੇ ਹਾਂ। ਮੈਂ ਉਹਨਾਂ ਨੂੰ ਵੀ ਕਹਿਣਾ ਚਾਹੁੰਦਾ, ਧੰਨਵਾਦ ਤੁਸੀਂ ਬਣਾ ਰਹੇ ਹੋ, ਪਰ ਬਣਾ ਕਿਵੇਂ ਰਹੇ ਹੋ ਇਹ ਸੁਣ ਲਿਓ। ਉਹ ਭਾਈ, ਜੇ ਤੁਸੀਂ ਬਣਾ ਰਹੇ ਹੁੰਦੇ ਤਾਂ 3.5 ਸਾਲ ਦੇ ਆਏ ਹੋ ਤੁਸੀਂ, ਲੋਕਾਂ ਨਾਲ ਬਰਗਾੜੀ ਦੇ ਅੰਦਰ ਵਾਅਦਾ ਕਰਕੇ ਆਏ ਸੀ ਕਿ ਅਸੀਂ ਇਨਸਾਫ ਦੇਵਾਂਗੇ, ਇਸ ਬੇਅਦਬੀ ਨੂੰ ਰੋਕਾਂਗੇ, ਸਖਤ ਕਾਨੂੰਨ ਬਣਾਵਾਂਗੇ। ਭਗਵੰਤ ਮਾਨ ਦੀ ਖੁਦ ਦੀਆਂ ਵੀਡੀਓਜ਼ ਪਈਆਂ ਨੇ ਲੋਕਾਂ ਦੇ ਸਾਹਮਣੇ ਔਰ ਇਹ ਕਿਹਾ ਹੈ, ਲੇਕਿਨ ਅੱਜ ਤੀਕਰ ਨਹੀਂ ਬਣਾਇਆ। ਅੱਜ ਇਹ ਬਣਵਾਉਣ ਵਾਸਤੇ ਇੱਕ ਆਦਮੀ ਨੂੰ ਲਗਾਤਾਰ ਕਿੰਨੇ ਮਹੀਨੇ ਹੋ ਗਏ ਟਾਵਰ ਤੇ ਬੈਠੇ ਨੂੰ, ਔਰ ਉਸ ਗੁਰਮੁਖ ਪਿਆਰੇ ਦੀ ਪ੍ਰਮਾਤਮਾ ਮੂਹਰੇ ਅਸੀਂ ਅਰਦਾਸ ਕਰਦੇ ਹਾਂ ਉਹਦੀ ਜ਼ਿੰਦਗੀ ਲੰਬੀ ਹੋਵੇ ਔਰ ਉਹਨੂੰ ਅੱਜ, ਹਾਂ ਮੈਨੂੰ ਪਤਾ ਗੁਰਜੀਤ ਸਿੰਘ ਹੋਰੇ ਨੇ, ਮੈਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦਾ ਕਿ ਅੱਜ ਵੀ ਸਤਿਗੁਰੂ ਮਿਹਰ ਕਰਨ, ਸਰਕਾਰ ਨੂੰ ਸਮੱਤ ਬਖਸ਼ਣ, ਸਤਬੁੱਧੀ ਬਖਸ਼ਣ ਤਾਂ ਕਿ ਇਹਨੂੰ ਰੋਕ ਲਈਏ। ਪਰ ਇਹ ਸਰਕਾਰਾਂ ਸਾਡੇ, ਜਦੋਂ ਅਸੀਂ ਐਜੀਟੇਸ਼ਨਾਂ ਕਰਦੇ ਹਾਂ ਨਾ ਜੀ, ਬੜੀਆਂ ਬੜੀਆਂ ਅੰਦੋਲਨ ਹੁੰਦੇ ਨੇ ਦੇਸ਼ ਦੇ ਅੰਦਰ, ਉਹਨਾਂ ਅੰਦੋਲਨਾਂ ਨੂੰ ਡਾਈਵਰਟ ਕਰਨ ਵਾਸਤੇ ਇੱਕੋ ਹੀ ਸਾਧਨ ਆ ਉਹਨਾਂ ਦੇ ਕੋਲ ਕਿ ਕਿਸੇ ਵੀ ਗੁਰੂ ਘਰ ਦੇ ਅੰਦਰ ਕਿਸੇ ਗੁਰੂ ਗ੍ਰੰਥ ਸਾਹਿਬ ਜਾਂ ਕਿਸੇ ਹੋਰ ਧਾਰਮਿਕ ਗ੍ਰੰਥ ਦੀ ਰਤਾ ਜਿੰਨੀ ਵੀ ਕੋਈ ਮਾੜੀ ਮੋਟ ਛੇੜਛਾੜ ਕਰਕੇ ਬੇਅਦਬੀ ਦਾ ਮਾਮਲਾ ਉਠਾ ਕੇ ਸਾਡੇ ਅੰਦੋਲਨ ਤੋਂ ਲੋਕਾਂ ਦਾ ਧਿਆਨ ਡਾਈਵਰਟ ਕਰਨਾ, ਇਹ ਇੱਕ ਬਹੁਤ ਵੱਡਾ ਹਥਿਆਰ ਹੈ ਪੋਲੀਟੀਕਲ ਧਿਰਾਂ ਕੋਲੇ, ਔਰ ਸਾਰੀਆਂ ਕੋਲੇ ਹੀ ਆ, ਕਿਸੇ ਇੱਕ ਕੋਲੇ ਨਹੀਂ ਹੈ।
ਤੁਸੀਂ ਬੇਅਦਬੀ ਦੇ ਲਈ ਕਿਹੋ ਜਿਹਾ ਕਾਨੂੰਨ ਦੀ ਸਿਫਾਰਿਸ਼ ਕਰਦੇ ਹੋ? ਕਿਹੋ ਜਿਹਾ ਕਾਨੂੰਨ ਚਾਹੁੰਦੇ ਹੋ ਬੇਅਦਬੀ ਲਈ? ਕਿਹੋ ਜਿਹੀ ਸਜ਼ਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਇਹ ਚਾਹਾਂਗੇ ਕਿ ਗੁਰੂ ਸਾਡਾ ਸੁਪਰੀਮ ਹੈ। ਜਿਹੜਾ ਗੁਰੂ ਇਹ ਕਹਿ ਰਿਹਾ ਹੈ ਕਿ ਸਾਡਾ ਮੁਸਲਮ ਭਾਈ ਵੀ ਸਾਡਾ ਹੈ, ਈਸਾਈ ਵੀ ਸਾਡਾ ਹੈ, ਸਾਡਾ ਹਿੰਦੂ ਵੀ ਸਾਡਾ ਹੈ, ਸਿੱਖ ਵੀ ਸਾਡਾ, ਸਾਰੇ ਸਾਡੇ ਨੇ, ਜਿਹੜਾ ਐਡਾ ਵੱਡਾ ਸੁਨੇਹਾ ਦੇ ਰਿਹਾ ਤੇ ਹਰੇਕ ਨੂੰ ਗਲ ਨਾਲ ਲਾ ਰਿਹਾ ਹੈ, ਔਰ ਉਹਦੇ ਨਾਲ ਬੇਅਦਬੀ ਹੁੰਦੀ ਆ, ਉਹਦੇ ਨਾਲ ਛੇੜਛਾੜ ਕਰਦਾ ਕੋਈ ਬੰਦਾ, ਤਾਂ ਮੈਨੂੰ ਲੱਗਦਾ ਐਡਾ ਵੱਡਾ ਸੁਨੇਹਾ ਦੇਣ ਵਾਲਾ ਤੇ ਉਹਦੇ ਖਿਲਾਫ ਕੋਈ ਇਹੋ ਜਿਹੀ ਹਰਕਤ ਕਰੇ ਤਾਂ ਉਹਨੂੰ ਤਾਂ ਸਜ਼ਾਏ ਮੌਤ ਹੋਣੀ ਚਾਹੀਦੀ ਹੈ।
ਯਾਰ ਮੈਂ ਕੱਲਾ।
ਇਹਤੋਂ ਘੱਟ ਦੀ ਕੋਈ ਸਜ਼ਾ ਹੀ ਨਹੀਂ ਹੋਣੀ ਚਾਹੀਦੀ। ਹੋਰ ਤੇ ਜੇਲ੍ਹਾਂ ਜੂਲਾਂ ਦੇ ਵਿੱਚੋਂ ਤਾਂ ਅੱਜ ਨਹੀਂ ਤਾਂ ਕੱਲ੍ਹ ਨਿਕਲ ਕੇ ਬਾਹਰ ਆ ਜਾਣਾ। ਉਹਦਾ ਐਡਾ ਸਖਤ ਕਾਨੂੰਨ ਬਣਨਾ ਚਾਹੀਦਾ ਕਿ ਭਵਿੱਖ ਦੇ ਵਿੱਚ ਕੋਈ ਆਦਮੀ ਇਹੋ ਜਿਹੀ ਹਰਕਤ ਕਰਨ ਦੀ ਕੋਸ਼ਿਸ਼ ਨਾ ਕਰੇ। ਹੋਰ ਕਿਸੇ ਦਾ ਕੋਈ ਸਵਾਲ?
ਇੱਕ ਲੈਂਡ ਪੂਲਿੰਗ ਦਾ ਮਾਮਲਾ ਬੜਾ ਭਖਿਆ ਹੋਇਆ ਜੀ, ਉਹਨੂੰ ਕੀ ਸਮਝਦੇ ਹੋ? ਤੇ ਦੂਜਾ ਮੁੱਖ ਮੰਤਰੀ ਦੀ ਟਿੱਪਣੀ ਵੀ ਜਿਹੜੇ ਐਸਕੇਐਮ ਦੇ ਆਗੂ ਨੇ ਉਹ ਤਾਂ ਕਦੀ ਖੇਤਾਂ 'ਚ ਨਹੀਂ ਗਏ, ਦੋਵਾਂ ਨੂੰ ਕਿਵੇਂ ਦੀ?
ਮੈਂ ਬੇਨਤੀ ਕਰਾਂ, ਸਵਾਲ ਕੀ ਹੈ? ਆਪਾਂ ਅੱਜ ਇਹ ਮੈਂ ਤੁਹਾਨੂੰ ਬਾਹਰ ਨਿਕਲ ਕੇ ਸਾਰੀਆਂ ਇਹਨਾਂ ਗੱਲਾਂ ਦੇ ਜਵਾਬ ਦੇ ਦੂੰਗਾ, ਲੇਕਿਨ ਆਪਾਂ ਅੱਜ ਜਿਹੜੀ ਇਹ ਕਰ ਰਹੇ ਹਾਂ ਇਹ ਮੇਰੇ ਸਤਿਗੁਰੂ ਦੇ ਮਾਮਲੇ ਦੇ ਸੰਬੰਧ 'ਚ ਹੈ। ਇਸ ਕਰਕੇ ਸਵਾਲ ਆਪਾਂ ਇਹਦੇ ਘੇਰੇ 'ਚ ਰੱਖੀਏ। ਦਿਆਂਗਾ ਮੈਂ ਜਵਾਬ ਤੁਹਾਡਾ ਜੋ ਸਵਾਲ ਆਇਆ ਬਾਹਰ ਨਿਕਲ ਕੇ ਆਪਾਂ ਮਤਲਬ ਤੁਹਾਡੇ।
ਸਰ ਜੀ, ਕੀ ਲਾਈਨ ਆਫ ਐਕਸ਼ਨ ਹੋਵੇਗਾ 15 ਦਿਨਾਂ ਬਾਅਦ ਜੇ ਅਗਰ ਕੋਈ ਕਾਰਵਾਈ ਨਹੀਂ SGPC ਨੇ ਵੀ ਨਹੀਂ ਕੀਤੀ ਕਿੰਨੇ ਸਾਹਿਬ?
ਦੇਖੋ, ਸਵਾਲ ਇਹ ਹੈ ਕਿ ਅਸੀਂ ਸਾਰੇ ਮਿਲ ਜੁਲ ਕੇ ਸਿਰ ਜੋੜ ਕੇ ਬੈਠਾਂਗੇ। ਕੌਮ ਕੀ ਚਾਹੁੰਦੀ ਨੇ, ਸਾਰੇ ਲੋਕ ਕੀ ਚਾਹੁੰਦੇ ਨੇ, ਉਹਦੇ ਮੁਤਾਬਕ ਅਗਲੇ ਐਕਸ਼ਨ ਪ੍ਰੋਗਰਾਮ ਦੇਵਾਂਗੇ। ਵਡਾਲਾ ਜੀ, ਤੁਸੀਂ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ।
ਉਹ ਸ਼੍ਰੋਮਣੀ ਕਮੇਟੀ ਕਹਿੰਦੀ ਜਿਹੜੇ ਬੰਦਿਆਂ ਦਾ ਤੁਸੀਂ ਜ਼ਿਕਰ ਕੀਤਾ ਉਹਨਾਂ ਨੂੰ ਅਸੀਂ ਕਾਰਵਾਈ ਕਰ ਚੁੱਕੇ ਹਾਂ ਜੀ।